ਮੇਰੀਆਂ ਅੱਗੇ ਬਾਬਾ ਨਾਨਕ ਪਿੱਛੇ ਸੰਗਤਾਂ ਬਥੇਰੀਆਂ, ਅੱਗੇ ਬਾਬਾ ਨਾਨਕ ਪਿੱਛੇ ਸੰਗਤਾਂ
ਓਏ ਅੱਗੇ ਦੀ ਚੱਲ ਪਾਪਾ
ਪਿੱਛੇ ਸੰਗਤਾਂ ਬਥੇਰੀਆਂ।
ਮੁੰਡੇ ਜੰਮੇ ਭਾਈ, ਸੱਸ ਮੇਰੀ ਨੇ ਮੁੰਡੇ ਜੰਮੇ, ਮੁੰਡੇ ਜੰਮੇ ਭਾਈ, ਸੱਸ ਮੇਰੀ ਨੇ ਮੁੰਡੇ ਜੰਮੇ।
ਇੱਕ ਵੀਰ ਦੇਈਂ ਵੇ ਰੱਬਾ ਸੌ
ਓਏ ਮੈਨੇ ਕੋਲ
ਨੂੰ
ਇੱਧਰ।
ਭੈਣਾਂ ਹੋ ਗਈਆਂ ਫਲਾਂ ਦਾ ਕੂੜਾ ਅੰਮਾ ਜਾਏ। ਦੋ ਦੋ ਤਿੰਨ ਤਿੰਨ ਆ ਜਾਇਆ ਕਰੋ ਇਕੱਠੀਆਂ, ਵਧੀਆ ਲੱਗਦਾ ਹਨਾ, ਤਿੰਨ ਤਿੰਨ ਜਾਣੀਆਂ ਆ ਜਾ ਕਰੋ।
ਅਰੇ ਹਰੇ ਪਾੜੀ
ਅੱਗੇ ਡੋਲਦੀਆਂ ਆਉਂਦਾ ਜਾਂਦਾ ਤਿਲਕ ਗਿਆ ਨੀ ਮੇਰਾ ਰੋਂਦੀ ਦਾ ਹਾਸਾ, ਨਿਕਲ ਗਿਆ ਨੀ ਮੇਰਾ ਰੋਂਦੀ ਦਾ ਹਾਸਾ, ਨਿਕਲ ਗਿਆ ਨੀ ਮੇਰਾ ਰੋਂਦੀ ਦਾ ਹਾਸਾ।
ਚਲੀ ਗਈ, ਚਲੀ ਗਈ।
ਸੱਸ ਮੇਰੀ ਨੂੰ ਮਾਤਾ ਨਿਕਲੀ, ਸੱਸ ਮੇਰੀ ਨੂੰ ਮਾਤਾ ਨਿਕਲੀ, ਦਾਣਾ ਦਾਣਾ ਸ- ਮਾਤਾ ਮਿਹਰ ਕਰੀਂ ਮੈਂ ਪੂਜਣ ਨੀ ਜਾਣਾ,
ਮਾਤਾ ਮਿਹਰ ਕਰੀਂ ਮੈਂ ਪੂਜਣ ਨੀ ਜਾਣਾ, ਮਾਤਾ ਮਿਹਰ ਕਰੀਂ ਮੈਂ ਪੂਜਣ ਨੀ ਜਾਣਾ, ਮਾਤਾ ਮਿਹਰ ਕਰੀਂ ਮੈਂ।
ਪਰੀ ਸੱਸ ਮੇਰੀ ਨੇ ਮੁੰਡੇ ਜੰਮੇ, ਮੁੰਡੇ ਜੰਮੇ ਭਾਈ, ਕਿਨੂੰ ਕਿਨੂੰ ਦੁੱਧ ਪਿਆਵਾਂ, ਕਿਨੂੰ ਕਿਨੂੰ ਦਵਾਈ। ਸੋ ਜੋ ਚੁੱਪ ਕਰਕੇ ਮਾਨੋ ਬਿੱਲੀ ਆਈ, ਸੋ ਜੋ ਚੁੱਪ ਕਰਕੇ ਮਾਨੋ ਬਿੱਲੀ ਆਈ, ਸੋ ਜੋ ਚੁੱਪ ਕਰਕੇ ਮਾਨੋ ਬਿੱਲੀ ਆਈ।
ਨਾਰ ਵੀ ਮੈਂ ਤੋੜ ਤੋੜ ਖਾਨੀ ਆਂ, ਦੇ ਜਾ ਮੇਰੀ ਮੁੰਦਰੀ ਮੈਂ ਰੋਜ਼ ਮਾਰ ਖਾਨੀ ਆਂ, ਦੇ ਜਾ ਮੇਰੀ ਮੁੰਦਰੀ ਮੈਂ ਰੋਜ਼ ਮਾਰ ਖਾਨੀ ਆਂ, ਦੇ ਜਾ ਮੇਰੀ ਮੁੰਦਰੀ। ਘਰ ਸਹੁਰਿਆਂ ਦੇ ਬਣ ਕੇ ਮੋਰਨੀ ਜਾਵਾਂ ਨੀ ਘਰ ਸਹੁਰਿਆਂ ਦੇ, ਬਣ ਕੇ ਮੋਰਨੀ ਜਾਵਾਂ ਨੀ ਘਰ ਸਹੁਰਿਆਂ ਦੇ, ਬਣ ਕੇ ਮੋਰਨੀ ਜਾਵਾਂ ਨੀ ਘਰ ਸਹੁਰਿਆਂ ਦੇ, ਬਣ ਕੇ ਮੋਰਨੀ। ਛੰਨੇ ਉੱਤੇ ਛੰਨਾ ਛੰਨਾ ਭਰਿਆ ਜਮੈਣ ਦਾ, ਖੜ ਕੇ ਦੇਖ ਸ਼ਕੀਨਾ ਗਿੱਧਾ ਜੱਟੀ ਮਲਵੈਣ ਦਾ, ਖੜ ਕੇ ਦੇਖ ਸ਼ਕੀਨਾ ਗਿੱਧਾ ਜੱਟੀ ਮਲਵੈਣ ਦਾ, ਖੜ ਕੇ ਦੇਖ ਸ਼ਕੀਨਾ ਗਿੱਧਾ ਜੱਟੀ ਮਲ। ਸੱਸ ਮੇਰੀ ਨੇ ਮੁੰਡਾ ਜੰਮਿਆ, ਸੱਸ ਮੇਰੀ ਨੇ ਮੁੰਡਾ ਜੰਮਿਆ, ਨਾਂ ਰੱਖਿਆ ਨਰਮਈ, ਕੰਜਰ ਦਿਓ ਸੱਤ ਕਿੱਲੇ ਤਾਂ ਸੱਤ ਕਿੱਲੇ ਤਾਂ ਗਈ, ਕੰਜਰ ਦਿਓ ਸੱਤ ਕਿੱਲੇ ਤਾਂ ਸੱਤ ਕਿੱਲੇ ਤਾਂ ਗਈ, ਕੰਜਰ ਦਿਓ ਸੱਤ ਕਿੱਲੇ ਤਾਂ ਸੱਤ ਕਿੱਲੇ ਤਾਂ ਗਈ। ਕਹਿੰਦਾ ਸੂਟ ਨੀ ਪਾਉਂਦੀ ਮੈਂ ਪਾ ਲਿਆ ਸਿਰ ਦਈ ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ ਜੇਠ ਦੀ ਨਜ਼ਰ ਬੁਰੀ। ਦੁੱਖ ਸੁੱਖ ਸੁਣਦੀਆਂ ਮੇਰੀਆਂ ਸਹੇਲੀਆਂ, ਦੁੱਖ ਸੁੱਖ ਸੁਣਦੀਆਂ ਮੇਰੀਆਂ ਸਹੇਲੀਆਂ। ਸਾਰੀ ਬਰਸੀ ਕੁੱਟਣ ਗਿਆ ਸੀ, ਖੱਟ ਕੇ ਲਿਆਂਦੀ ਚਾਂਦੀ ਮਗਰ ਪਰਾਉਣੇ ਦੇ। ਅੰਬ ਚੂਪਦੀ ਜਾਂਦੀ ਮਗਰ ਪਰਾਉਣੇ ਦੇ, ਅੰਬ ਚੂਪਦੀ ਜਾਂਦੀ ਮਗਰ ਪਰਾਉਣੇ ਦੇ, ਅੰਬ ਚੂਪਦੀ ਜਾਂਦੀ ਮਗਰ ਪਰਾਉਣੇ ਦੇ।
ਕਹਿੰਦਾ ਸੂਟ ਨਹੀਂ ਪਾਉਂਦੀ, ਮੈਂ ਪਾ ਲਿਆ ਸੀ ਨੀਲਾ, ਜੇਠ ਦੀ ਨਜ਼ਰ ਬੁਰੀ, ਸੁੱਕੇ ਬਣ ਗਈ ਤੀਲਾ। ਜੇਠ ਦੀ ਨਜ਼ਰ ਬੁਰੀ, ਸੁੱਕੇ ਬਣ ਗਈ ਤੀਲਾ। ਜੇਠ ਦੀ ਨਜ਼ਰ ਬੁਰੀ, ਸੁੱਕੇ ਬਣ ਗਈ ਤੀਲਾ। ਮੈਂ ਤਾਂ ਜੇਠ ਨੂੰ ਜੀ ਜੀ ਕਰਦੀ, ਮੈਨੂੰ ਪੈ ਗਿਆ ਬੱਕਰੀ ਵੀ ਜੇਠਾ ਸੂਰਮਿਆ, ਫੇਰ ਕਿਸੇ ਦਿਨ ਟੱਕਰੀ ਜੇਠਾ ਸੂਰਮਿਆ। ਪਹਿਲਾਂ ਗਏ ਸੀ ਅਸੀਂ ਜੀ, ਪਹਿਲਾਂ ਗਏ ਫੇਰ ਕਿਸੇ ਦਿਨ ਟੱਕਰੀ ਜੇਠਾ ਸੂਰਮਿਆ।
ਆੜਾ ਪੰਨੀ ਬਚਣੀਏ ਲੌਂਗ ਡੱਬੀ ਵਿੱਚ ਪਾ ਕੇ, ਨੀ ਕੰਨੀ ਤੇਰੇ ਕੜੀ ਜੰਜੀਰੀ, ਕੰਨੀ ਤੇਰੇ ਕੜੀ ਜੰਜੀਰੀ, ਦੀਆਂ ਡੋਰਾਂ ਪਾ ਕੇ ਮਿੱਤਰਾ ਪਛਾਣ ਲਵੀਂ ਦਿਲ
ਖਾ ਕੇ ਮਿੱਤਰਾ ਲਈ, ਤੁਰਦੀ ਹਲਾਰਾ ਖਾ ਕੇ ਮਿੱਤਰਾ ਪਛਾਣ ਲਈ, ਤੁਰਦੀ ਹਲਾਰਾ ਖਾ ਕੇ ਮਿੱਤਰਾ ਪਛਾਣ ਲਈ।
ਮੈਂ ਟੋਏ ਪੱਟਦੀ ਵਿੱਚ ਸ਼ਰਾਬਾਂ ਭਰਦੀ, ਪਹਿਲਾਂ ਅੜੀਆ ਮੇਰੇ ਸ਼ਾਮ ਦਾ, ਫੇਰ ਬੋਤਲਾਂ ਭਰਦੀ ਖੂਨਣ ਧਰਤੀ ਤੇ।
ਬੋਝ ਬੋਝ ਪਵਿੱਤਰ ਦੀ ਖੂਨਣ ਧਰਤੀ ਤੇ, ਬੋਝ ਬੋਝ ਪਵਿੱਤਰ ਦੀ ਖੂਨਣ ਧਰਤੀ ਤੇ, ਬੋਝ ਬੋਝ ਪਵਿੱਤਰ ਦੀ ਖੂਨਣ ਧਰਤੀ ਤੇ,
ਬੋਝ ਬੋਝ ਪਵਿੱਤਰ ਦੀ। ਪੀ ਕੇ ਸ਼ਰਾਬ ਪਾਣੀ ਕੌਲਾਂ ਨਾਲ ਡੋਲਦੇ, ਆਸ਼ਕੀ ਬੰਦੇ ਮਗਰੂਰੀ ਨਾਲ
ਬੋਲਦੇ, ਆਸ਼ਕੀ ਬੰਦੇ ਦੀ ਮਗਰੂਰੀ ਨਾਲ ਬੋਲਦੇ, ਆਸ਼ਕੀ ਬੰਦੇ ਦੀ ਮਗਰੂਰੀ ਨਾਲ ਬੋਲਦੇ, ਆਸ਼ਕੀ ਬੰਦੇ ਦੀ ਮਗਰੂਰੀ ਨਾਲ ਬੋਲਦੇ।
ਕੜਾ ਕੜੇ ਪੁਰਚਾਰੀ, ਵੇਖ ਮੇਰੇ ਰਾਂਝਣਾ ਮੈਂ ਤੇਰੀ ਵਣਜਾਰੀ।
ਵੇਖ ਮੇਰੇ ਰਾਂਝਣਾ ਮੈਂ ਤੇਰੀ ਵਣਜਾਰੀ, ਵੇਖ ਮੇਰੇ ਰਾਂਝਣਾ ਮੈਂ ਤੇਰੀ ਵਣਜਾਰੀ।
ਕੜਾ ਕੜੇ ਪੁਰਚਾਰੀ, ਫੁੱਟ ਗਿਆ ਕੜਾ ਨੀ ਮੈਂ ਭਿੱਜ ਗਈ
ਸਾਰੀ, ਫੁੱਟ ਗਿਆ ਕੜਾ ਨੀ ਮੈਂ ਭਿੱਜ ਗਈ ਸਾਰੀ, ਫੁੱਟ ਗਿਆ ਕੜਾ।
ਮਾਹੀਆ ਤਾਂ ਮੇਰਾ ਫੁੱਲਾਂ ਦਾ ਸ਼ੌਂਕ, ਫੁੱਲਾਂ ਦੀ ਸੇਜ
ਵਿਛਾਉਂਦਾ ਨੀ, ਉੱਠ ਹੀਰੇ ਦੁਪਹਿਰਾ ਆਉਂਦਾ ਨੀ, ਉੱਠ ਹੀਰੇ ਦੁਪਹਿਰਾ ਆਉਂਦਾ ਨੀ, ਉੱਠ ਹੀਰੇ ਦੁਪਹਿਰਾ ਦੁੱਧ ਪਿਆਉਂਦਾ ਨੀ, ਸੁੱਤੀ ਪਈ ਨੂੰ ਜਗਾ ਕੇ ਦੁੱਧ ਪਿਆਉਂਦਾ ਨੀ, ਸੁੱਤੀ ਪਈ ਨੂੰ ਜਗਾ ਕੇ ਦੁੱਧ ਪਿਆਉਂਦਾ ਨੀ।
ਅੱਖੀਂ ਤੇਰੇ ਛਾਪਾਂ ਥੱਲੇ ਪੈਰੀਂ ਝਾਂਜਰਾਂ ਪਾਈਆਂ, ਜੇ ਆਪਣੇ ਹੱਥੀਂ ਆਪ ਤੇਰੇ ਨਾਲ ਮੈਂ ਗੰਦਲਾਂ ਤੜਵਾਈਆਂ ਨੀ। ਚਾਰੇ ਨੈਣ ਕਟਾਕਟ ਹੋ ਗਏ, ਹਾਮੀ ਕੀਹਦੀ ਭਰੀਏ ਨਾਰ ਬਗਾਨੀ ਦੀ।
ਬਾਣ ਮੂਰਖਾ ਫੜੀਏ ਨਾਰ ਬਗਾਨੀ ਦੀ, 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 ਬਾਣ ਮੂਰਖਾ ਫੜੀਏ ਨਾਰ ਬਗਾਨੀ।
ਨਾ ਡਰੀਏ ਨਾਰ ਬਗਾਨੀ ਦੀ, ਬਾਂਹ ਫੜ ਕੇ ਨਾ ਡਰੀਏ ਨਾਰ ਬਗਾਨੀ ਦੀ, ਬਾਂਹ ਫੜ ਕੇ ਨਾ ਡਰੀਏ ਨਾਰ ਬਗਾਨੀ ਦੀ, ਬਾਂਹ ਫੜ ਕੇ ਨਾ ਡਰੀਏ ਨਾਰ।
ਜੇ ਮੁੰਡਿਆ ਮੈਨੂੰ ਨੱਚਦੀ ਵੇਖਣਾ, ਗੜਵਾ ਲੈ ਦੇ
ਚਾਂਦੀ ਦਾ ਵੇ ਲੱਕ ਹਿੱਲੇ ਮਜਾਜਣ ਚਾਂਦੀ, ਜਿਹਨੂੰ ਲੱਕ ਹਿਲਾਉਂਦੇ ਮਜਾਜਣ ਚਾਂਦੀ ਦਾ ਵੇ ਲੱਕ ਹਿੱਲੇ ਮਜਾਜਣ।
ਅਸਾਂ ਕੁੜੀਏ ਨਾ ਤੇਰੀ ਤੋਰ ਨੀ ਵੇਖਣੀ, ਅੱਗ ਲਾਉਣਾ ਗੜਵਾ ਚਾਂਦੀ ਦਾ ਨੀ ਲੱਕ ਟੁੱਟ ਜੂ ਬੁਲਾਰੇ ਖਾਂਦੀ ਦਾ ਨੀ ਲੱਕ ਟੁੱਟ ਜੂ ਬੁਲਾਰੇ ਖਾਂਦੀ ਦਾ ਨੀ ਲੱਕ ਟੁੱਟ ਜੂ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਬਤਾਊਂ, ਨੀ ਚੜ ਮੇਰੇ ਸਾਈਕਲ ਤੇ।
ਟੱਲੀਆਂ ਵਜਾਉਂਦਾ ਜਾਊਂ ਨੀ ਚੜ ਮੇਰੇ ਸਾਈਕਲ ਤੇ, ਟੱਲੀਆਂ ਵਜਾਉਂਦਾ ਜਾਊਂ ਨੀ ਚੜ ਮੇਰੇ ਸਾਈਕਲ ਤੇ।
ਬਤਾਊਂ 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 ਧੀਆਂ ਟੱਪ ਲੈਂਦੇ ਤੇਰੀ ਤੌਣੀ ਲਾਊਂ।
ਧੀਆਂ ਟੱਪ ਲੈਣ ਦੇ ਤੇਰੀ ਤੌਣੀ ਲਾਊਂ, ਧੀਆਂ ਟੱਪ ਲੈਣ ਦੇ ਤੇਰੀ ਤੌਣੀ ਲਾਊਂ, ਧੀਆਂ ਟੱਪ ਲੈਣ ਦੇ।
ਨਹੀਂ, ਮੈਂ ਤਾਂ ਜਾਣਦਾ ਮਰੀਜ਼ਾਂ ਦੀ ਰੋਟੀ ਜਾਂਦੀ ਹੈ। ਦਸ ਮਿੰਟ ਲਾ ਕੇ ਬੀਨਸ ਤੇ ਹਾਂ ਦਾਲ ਹੋਏਗੀ, ਦਾਲ ਬਣਾ ਦੀ।
ਚਟਨੀ ਨੂੰ ਕਰਦਾ ਨੀ, ਇਹਦਾ ਚਿੱਤ ਚਟਨੀ ਨੂੰ ਕਰਦਾ ਨੀ।
ਕੋਰੇ ਕੋਰੇ ਕੁੰਡੇ ਵਿੱਚ ਮਿਰਚਾਂ ਮੈਂ ਰਗੜਾਂ,
ਅੱਖ ਵਿੱਚ ਪਾ ਦਿੰਨੀ ਆਂ, ਕੁੰਡੇ ਕੱਢਣੇ ਦੀ ਅਰਥ ਮੁਕਾ ਦਿੰਨੀ ਆਂ, ਕੁੰਡੇ ਕੱਢਣੇ ਦੀ ਅਰਥ ਮੁਕਾ ਦਿੰਨੀ ਆਂ।
ਸਾਗ ਦੀ ਨਦੀ ਦੇ ਵਿੱਚ ਛੰਨਾ ਭਰਿਆ ਸਾਗ ਦਾ, ਕਿਸੇ ਨੂੰ ਕੀ ਪਤਾ
ਮਾਵਾਂ ਧੀਆਂ ਦੇ ਵਰਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵਰਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵਰਾਗ ਦਾ। ਆ ਨੀ ਸੁਨੱਖੀਏ ਮਾਵਾਂ ਧੀਆਂ ਨੱਚੀਏ, ਆ ਨੀ ਸੁਨੱਖੀਏ ਮਾਵਾਂ ਧੀਆਂ ਨੱਚੀਏ, ਆ ਨੀ ਸੁਨੱਖੀਏ ਮਾਵਾਂ ਧੀਆਂ ਨੱਚੀਏ।
ਮਾਰੋ ਮੁੰਡਿਓ ਗੀਟੀਆਂ ਨਿਸ਼ਾਨਾ
ਲਾ ਕੇ, ਮਾਰੋ ਮੁੰਡਿਓ ਗੀਟੀਆਂ ਨਿਸ਼ਾਨਾ ਲਾ ਕੇ, ਮਾਰੋ ਮੁੰਡਿਓ ਗੀਟੀਆਂ ਨਿਸ਼ਾਨਾ ਲਾ ਕੇ।
ਪਾਈ।
ਤੇਰੀ ਨੇ ਆਪਣੀ ਆਉਣਾ ਚਿੱਠੀ ਵੀ ਨਾ ਪਾਈ ਕਦੇ ਸੋਹਣੇ ਵੈਰੀਆ। ਮੇਰੀ ਝਾਂਜਰ ਦੀ ਦਵਾਈ ਕਦੇ ਸੁਣ ਵੈਰੀਆ, ਮੇਰੀ ਝਾਂਜਰ ਦੀ ਦਵਾਈ ਕਦੇ ਸੁਣ ਵੈਰੀਆ।
ਇੱਕ ਜਣਾ ਤਾਂ ਭਰਜਾਈਆਂ ਪਾਈ ਹਾਂ
ਬੋਲੀ ਪਾਈਏ ਪਾਈਏ ਹਾਂ ਬੋਲੀਆਂ ਨਾ ਸਵਾਰ ਕੇ, ਮਧਰੀ ਰਹਿ ਨੀ ਬੋਲੀ ਪੈਂਦੀ ਨਾ ਸਵਾਰ ਕੇ, ਮਧਰੀ ਰਹਿ ਗਈ।
ਨਹੀਂ ਆਉਂਦੀਆਂ ਤਾਂ ਨਾ ਹੁਣ ਨਹੀਂ ਆ ਜਾਂਦੀ ਸਾਡੀ।
ਬੋਲੀ ਪਾਈਏ ਲਲਕਾਰ ਕੇ, ਬੋਲੀ ਪਾਈਏ ਤਾਂ ਬੋਲੀ ਨਾ ਕਰੀਏ ਇੱਕ ਵਿੱਚ ਨੀ।
ਪਰਸੋਂ ਮੈਂ ਖਿੱਚ ਕੇ ਲਈ ਸੀ।
ਬੋਲੀ ਮਾਰੀਏ ਛੜੇ ਦੀ ਹਿੱਕ ਵਿੱਚ ਨੀ, ਬੋਲੀ ਮਾਰੀਏ ਛੜੇ ਦੀ ਹਿੱਕ ਵਿੱਚ ਨੀ, ਬੋਲੀ ਮਾਰੀਏ ਛੜੇ ਦੀ।
ਦਿਓਰ ਵੀ ਆਇਆ ਖੁਸ਼ੀ ਮਨਾਈ, ਦਿਓਰ ਵੀ ਆਇਆ ਖੁਸ਼ੀ ਮਨਾਈ, ਘਰ ਘਰ ਵੰਡੀ ਪੰਜੀਰੀ ਮਗਰੋਂ ਲਾਤਾ ਨੀ।
ਨੀ ਸਾਰੀ ਉਮਰ ਦਾ ਸੀਰੀ ਮਗਰੋਂ ਲਾਤਾ ਨੀ, ਸਾਰੀ ਉਮਰ ਦਾ ਸੀਰੀ ਮਗਰੋਂ ਲਾਤਾ ਨੀ, ਸਾਰੀ ਉਮਰ ਦਾ ਸੀਰੀ ਮਗਰੋਂ ਲਾਤਾ।
ਫੇਰ ਬਣਾਇਆ ਫਿਰ ਮਨਾਇਆ, ਘਰ ਘਰ ਵੰਡੇ ਪਕੌੜੇ, ਛੋਟੇ ਦਿਓਰ ਬਿਨਾਂ ਕੌਣ
ਲਗਾਊ ਤੋੜੇ ਛੋਟੇ ਦਿਓਰ ਬਿਨਾ ਕੌਣ ਲਗਾਊ ਤੋੜੇ ਛੋਟੇ ਦਿਓਰ ਬਿਨਾ।
ਚੱਕ ਬਈ ਸੀਰੀ ਤੋਂ ਜੋਰ ਬਿਨਾ।
ਲੁੱਡੀ ਨਾ ਸੋਰੇ ਤੋਰ ਕੇ ਭਰਜਾਈਆਂ ਪਾਈ ਲੁੱਡੀ ਨਾ ਲੁੱਡੀ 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 ਖਲਾਏ ਸੱਸਾਂ ਮਾਰਨ ਲੁੱਡੀ ਨੋਹਾਂ ਨੂੰ ਪੇਕੇ ਤੋਰ ਕੇ ਸੱਸਾਂ ਮਾਰਨ ਲੁੱਡੀ।
ਤੁਰਦੀ
ਟਾਕ ਮਰੋੜ ਸਿਵੇ ਜ਼ਾਲਮਾ, ਤੁਰਦੀ ਟਾਕ ਮਰੋੜ ਸਿਵੇ ਜ਼ਾਲਮਾ।
ਚੱਕ ਦੋ ਬਈ, ਚੱਕ ਦੋ ਬੋਲੀ।
ਲੰਮੀ ਦੀ ਕੀ ਥੰਮੀ ਗੱਡਣੀ,
ਸਾਡੀ ਮਧਰੀ ਦੀ ਨਾਰ ਪਤਾਸਾ, ਲੰਮੀ ਦੀ ਕੀ ਥੰਮੀ ਕੱਢਣੀ, ਸਾਡੀ ਮਧਰੀ ਦੀ ਨਾਰ।
ਕੱਚਿਆਂ ਖੂਹਾਂ ਦਾ ਪਾਣੀ ਪੀਨੇ ਆਂ ਨਤਾਰ ਕੇ, ਕਾਂਟਿਆਂ ਵਾਲੀ ਰੰਨ ਕੱਢ ਲਿਆਈਏ।
ਲਈਏ ਅੱਖ ਮਾਰ ਕੇ, ਕਾਂਟਿਆਂ ਵਾਲੀ ਰੰਨ ਕੱਢ ਲਈਏ ਅੱਖ ਮਾਰ ਕੇ, ਕਾਂਟਿਆਂ ਵਾਲੀ।
ਗਰਮੀ ਆਈ
ਅੱਜ ਹਵਾ ਹੈ ਨਹੀਂ ਆਂਟੀ,
ਰੱਖਣਾ ਨੀ ਜਿਹੜਾ ਆਪਣੇ ਪਿਆਰ ਨੂੰ ਤੋੜੂ।
ਕੁਛ ਨਹੀਂ ਹੁੰਦਾ। ਮੁੜ ਕੇ ਏਸੀ 'ਚ ਬੈਠੇ ਪਛਤਾਇਆ ਕਰੋਗੇ ਵੀ ਇੰਨੇ ਜਣਿਆਂ ਨੂੰ ਕਿਵੇਂ ਮਿਲਾਂ, ਜੀ ਨੀ ਲੱਗਿਆ ਕਰਨਾ ਏਸੀ 'ਚ। ਏਸੀ 'ਚ ਬੈਠੀਆਂ ਹੋਇਆ ਕਰੋਗੀਆਂ ਤੇ ਜੀ ਨੀ ਲੱਗਿਆ ਕਰਨਾ। ਇੰਨੀ ਰੌਣਕ ਕਿੱਥੇ ਹੋਣੀ ਹੈ ਚਾਰ ਦਿਨਾਂ ਨੂੰ, ਉਦੋਂ ਅੰਦਰ ਬੈਠੀਆਂ ਆਕੜ ਜਾ ਕਰੋਗੀਆਂ। ਹੁਣ ਵਧੀਆ ਪਸੀਨਾ ਨਿਕਲਦਾ, ਹੱਡ ਖੋਲੇ ਹੁਣ।
ਖੂਹਾਂ ਦਾ ਪਾਣੀ ਪੀਨੀ ਅਨ ਤਾਰ ਕੇ, ਸਿੱਧੂਆਂ ਦੀ ਨੂੰਹ ਬੋਲੀ ਪਾਉਂਦੀ ਲਲਕਾਰ ਕੇ, ਸਿੱਧੂਆਂ ਦੀ ਨੂੰਹ ਬੋਲੀ ਪਾਉਂਦੀ ਲਲਕਾਰ ਕੇ, ਸਿੱਧੂਆਂ ਦੀ ਨੂੰਹ ਬੋਲੀ ਪਾਉਂਦੀ ਲਲਕਾਰ ਕੇ, ਸਿੱਧੂ ਵਰਗੇ ਟੀਕਾ ਲਾਉਣ ਨੂੰ ਨੀ, ਡਾਕਟਰ ਵਰਗੇ ਵਿੱਚ ਡਾਕਟਰ ਵਰਗੇ ਟੀਕਾ ਲਾਉਣ ਨੂੰ ਨੀ, ਵਿੱਚ ਡਾਕਟਰ ਵਰਗੇ ਵੜ ਗਿਆ ਮੋਦੀ ਵਰਗਾ ਮਾਣੂ ਕੀ ਬਾਤ ਸੁਣਾਉਣੀ ਨੀ, ਵਿੱਚ ਮੋਦੀ ਵੜ ਗਿਆ, ਤੇ ਮੋਦੀ ਵਰਗਾ ਮਨ ਕੀ ਬਾਤ ਸੁਣਾਉਣ ਨੂੰ, ਵਿੱਚੇ ਭਈਏ ਵਰਗੇ, ਵਿੱਚੇ ਭਈਏ ਵਰਗੇ ਝੋਨਾ ਲਾਉਣ ਨੂੰ ਨੀ, ਵਿੱਚੇ ਭਈਏ ਵਰਗੇ, ਵਿੱਚੇ ਭਈਏ ਵਰਗੇ ਝੋਨਾ, ਵਿੱਚੇ ਫੌਜੀ ਵਰਗੇ।
ਸੰਦੀਪ ਉਹਨਾਂ ਨੂੰ ਨਚਾਓ। ਆਇਓ ਆਇਓ ਭਾਈ, ਡਾਕਟਰ ਤੋਂ ਆਇਓ ਆਇਓ।
ਸਰੀ ਮੈਨੂੰ ਆਇਆ ਸੇਰ ਪੰਦਾਸੇ ਸੇਰ ਪੰਜੀਰੀ ਭਰ ਕੇ ਝੋਲਾ ਲਿਆਇਆ। ਸੱਸ ਮੇਰੀ ਨਿੱਤ ਪੁੱਛਦੀ ਤੇਰਾ ਬਾਪੂ ਫੇਰ ਨਾ ਆਇਆ। ਸੱਸ ਮੇਰੀ ਨਿੱਤ ਪੁੱਛਦੀ
ਤੇਰਾ ਬਾਪੂ ਫੇਰ ਨਾ ਆਇਆ।
ਸੱਸ ਮੇਰੀ ਨਿੱਤ ਪੁੱਛਦੀ ਤੇਰਾ ਬਾਪੂ ਮੇਰੇ ਨਾ ਆਇਆ।
ਸਵਾਉਣਾ ਸੂਟ ਸਵਾ ਦੇ
ਫਿੱਟ ਮੁੰਡਿਆ ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ ਵੇ ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ ਵੇ ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ ਵੇ। ਤੇਰੇ ਨਾਲ ਵੇ ਮੁੰਡਾ ਨੀ ਚੱਕਣਾ, ਚੱਲੂਗੀ ਤੇਰੇ ਨਾਲ ਵੇ ਮੁੰਡਾ ਨੀ ਚੱਕਣਾ, ਚੱਲੂਗੀ ਤੇਰੇ ਨਾਲ ਵੇ ਮੁੰਡਾ ਨੀ ਚੱਕਣਾ।
ਮਜ਼ਾ ਆਇਆ ਨਾ?
ਕਿਉਂ ਉਤਰੀ ਪੱਪੂ ਤੇ ਬਬਲੀ ਫੜ ਵੇ, ਮੈਂ ਗੱਡੀਆਂ ਉਤਰੀ ਪਾਣੀ ਪਤੀਲੀ ਕਰ ਵੇ, ਮੈਂ ਗੱਡੀਆਂ ਉਤਰੀ ਪਾਣੀ ਪਤੀਲੀ ਕਰ ਵੇ, ਮੈਂ ਮੈਂ ਗੱਡੀਆਂ ਉਤਰੀ ਟੈਚੀ ਕੇਸ ਮੇਰਾ ਫੜ ਵੇ, ਮੈਂ ਗੱਡੀਆਂ ਉਤਰੀ ਟੈਚੀ ਕੇਸ ਮੇਰਾ।
ਵੇਖ ਲੈ ਕੁੜੀ ਟੱਕਰ ਵੀ ਖੈਨੀਆਂ ਬੋਲੀਆਂ ਪਾਈਆਂ ਕੇ ਬੱਲੇ।
ਮੈਂ ਕਿਹਾ ਕਿਤੇ ਮੁੰਡਾ
ਮਾਰਾ ਝੁਕੀ ਲੈਣਾ, ਸਾਡਾ ਦਿਲ ਸੱਜਰਾ ਜਵਾਨੀ,
ਉਮਰਾਂ ਚੋਂ ਕੀ ਲੈਣਾ, ਸਾਡਾ ਦਿਲ ਸੱਜਰਾ ਜਵਾਨੀ, ਉਮਰਾਂ ਚੋਂ ਕੀ ਲੈਣਾ।
ਹੌਲੀ ਤੁਰ ਮੁੰਡਿਆ ਮੇਰੇ ਸੈਂਡਲ ਪੀੜੇ ਆ,
ਹੌਲੀ ਤੁਰ ਮੁੰਡਿਆ ਮੇਰੇ ਸੈਂਡਲ ਪੀੜੇ ਆ, ਹੌਲੀ ਤੁਰ ਮੁੰਡਿਆ ਮੇਰੇ ਸੈਂਡਲ ਪੀੜੇ। ਰੋਟੀ ਖਾ ਮੁੰਡਿਆ ਤੇਰੀ ਮਾਂ ਨੇ ਚੋਪੜੀਆਂ, ਰੋਟੀ ਖਾ ਮੁੰਡਿਆ ਤੇਰੀ ਮਾਂ ਨੇ ਚੋਪੜੀਆਂ।
ਲਿਸ਼ਕ ਲਿਸ਼ਕ ਮੇਰਾ ਲਹਿੰਗਾ ਕਰਦਾ, ਇਹਨੂੰ ਕਿਹੜਾ ਦਰਜੀ ਨਾਪੂ, ਮੈਂ ਜੁੱਤੀ ਲੈਣੀ ਆਉਣ ਜਾਣ ਨੂੰ।
ਮੈਂ ਵਿਕ ਜੇ ਮੁੰਡੇ ਦਾ ਬਾਪੂ, ਮੈਂ ਜੁੱਤੀ ਲੈਣੀ ਆਉਣ ਜਾਣ ਨੂੰ, ਭਾਵੇਂ ਵਿਕ ਜੇ ਮੁੰਡੇ ਦਾ ਬਾਪੂ, ਮੈਂ ਜੁੱਤੀ ਲੈਣੀ ਆਉਣ ਜਾਣ ਨੂੰ।
ਕੁੜੀਓ ਨੀ ਤੁਹਾਨੂੰ ਗੱਪ ਸੁਣਾਵਾਂ, ਗੱਪ ਸੁਣਾਵਾਂ, ਖੜ ਕੇ ਮੱਛਰ ਚਾ ਪੀਵੇ, ਕੱਚ ਦੀ ਗਲਾਸੀ ਫੜ ਕੇ
ਮੱਛਰ ਚਾ ਪੀਵੇ, ਕੱਚ ਦੀ ਗਲਾਸੀ ਫੜ ਕੇ ਮੱਛਰ ਚਾ ਪੀਵੇ, ਕੱਚ ਦੀ ਗਲਾਸੀ ਫੜ ਕੇ ਮੱਛਰ ਚਾ ਪੀਵੇ।
ਗੱਲਾਂ ਕਰਦੀ।
ਹੱਥ ਕਰ ਗਿਆ ਪੀਏ ਦਾਲ ਦੀ ਥੋੜੀ, ਰਾਤੀ ਹੱਥ ਕਰ ਗਿਆ ਪੀਏ ਦਾਲ ਦੀ ਥੋੜੀ।
ਗਿਆ ਵੰਡਣਾ, ਸ਼ਾਬਾ ਸ਼ਾਬਾ ਬਈ ਚਿੱਟਾ ਗੁੜ
ਪੈ ਗਿਆ ਵੰਡਣਾ, ਸੱਸ ਮਰ ਗਈ ਸਹੁਰੇ ਦਾ ਹੋ ਗਿਆ ਮੰਗਣਾ, ਚਿੱਟਾ ਗੁੜ ਪੈ ਗਿਆ ਵੰਡਣਾ, ਸੱਸ ਮਰ ਗਈ ਸਹੁਰੇ ਦਾ ਹੋ ਗਿਆ ਮੰਗਣਾ, ਚਿੱਟਾ ਗੁੜ ਪੈ ਗਿਆ।
ਆਇਆ ਹੋ ਗਈ ਜਾਣ ਦੀ ਤਿਆਰੀ, ਹਾਕਾਂ ਕਰ ਵੱਜੀਆਂ, ਛੱਡ ਮਿੱਤਰਾ
ਫੁਲਕਾਰੀ ਹਾਕਾਂ ਕਰ ਵੱਜੀਆਂ, ਛੱਡ ਮਿੱਤਰਾ ਫੁਲਕਾਰੀ ਹਾਕਾਂ ਕਰ ਵੱਜੀਆਂ, ਛੱਡ ਮਿੱਤਰਾ ਫੁਲਕਾਰੀ ਹਾਕਾਂ ਕਰ ਵੱਜੀਆਂ, ਛੱਡ ਮਿੱਤਰਾ ਫੁਲਕਾਰੀ ਹਾਕਾਂ ਕਰ ਵੱਜੀਆਂ, ਛੱਡ ਮਿੱਤਰਾ ਫੁਲਕਾਰੀ।